ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰੇ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ।
ਜਸਟ ਉਹ ਸਾਈਕਲ ਹੀ ਲੈ ਕੇ ਆਪਣੀ
ਅੱਜ ਹੈਗੀ ਹੈ ਜੀ ਸਾਡੀ ਸੰਦੀਪ ਕੌਰ ਦੀ ਐਨੀਵਰਸਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਹਦੀ ਐਨੀਵਰਸਰੀ?
ਹਾਂ
ਸਾਰਾ ਤਾਂ ਮੇਰਾ ਪਾਸਾ ਦੁਖਦਾ।
ਤੇਰੇ ਪਾਸੇ ਦੁਖਦੇ ਹੋ। ਮੈਂ ਸਵੇਰੋਂ ਸਰਦਾਰ ਜੀ ਨੂੰ ਕਿਹਾ ਵੀ ਐਵੇਂ ਆਪਾਂ ਨੇ ਐਨੀਵਰਸਰੀ ਮਨਾਉਣ ਜਾਣਾ, ਕਹਿੰਦੇ ਠੀਕ ਆ। ਤੇ ਉਸ ਹਾਂ।
ਲੈ ਮੈਂ ਕਿਹਾ ਵਿੱਕੀ ਸਿੰਘ ਨੂੰ ਵੀ ਆਪਾਂ ਨਾ ਮਨਾ ਮੋਹਾਲੀ ਜਾਣਾ, ਜਿਹੜਾ ਉਹ ਪੀਵੀਆਰ ਕਿਹੜਾ ਉਹ, ਉੱਥੇ ਜਾਣਾ ਵੀ ਨਿਆਣੇ ਕਹਿੰਦੇ ਵੀ ਉੱਥੇ ਚੱਲਦੇ ਆ।
ਹਮ,
ਸਵੇਰ ਦਾ ਘਰੇ ਨਹੀਂ ਉਹ ਆਇਆ ਵੀ ਇਹਦਾ ਦਰਦ ਤਾਂ ਹੁੰਦਾ ਹੈ।
ਮੈਂ ਵੀ ਕਿਹਾ
ਰੋਟੀ ਵੀ ਉੱਥੀ, ਪਾਣੀ ਵੀ ਉੱਥੀ, ਚਾਹ ਵੀ ਉੱਥੀ। ਚਾਹ ਤਾਂ ਚੱਲ ਪੀਂਦੇ ਨਹੀਂ, ਮਿਸਤਰੀਆਂ ਦੀ ਅੱਗੇ ਲੈਣ ਆ ਜਾਂਦੀ, ਉਹ ਵੀ ਨਹੀਂ ਅੱਗੇ ਲੈਣਾ, ਪਾਪਾ ਹੀ ਨੂੰ ਭੇਜਿਆ।
ਮੈਂ ਵੀ ਤਾਂ ਇਹੀ ਗੱਲ ਕਹਿਣ ਲੱਗੀ ਸੀ, ਮੈਂ ਵੀ ਕਿਹਾ ਤਾ ਤੇਰੇ ਵੀਰ ਜੀ ਨੂੰ, ਮੈਂ ਵੀ ਕਹਿਣ ਲੱਗੀ ਸੀ ਵੀ ਅੱਜ ਤੇਰੇ ਵੀਰ ਜੀ ਕਿਹੜੇ ਘਰ ਆਏ ਆ?
ਚਲ ਵੀਰ ਜੀ ਨੂੰ ਤਾਂ ਚੱਲ ਵੀ ਦੋਹੇ ਭਾਈ ਨਹੀਂ ਘਰੇ ਆ ਜਾਣ ਕੇ।
ਪਾਪਾ ਜੀ ਉਹ ਲੈ ਕੇ ਗਏ ਰੋਟੀ, ਪਾਪਾ ਜੀ ਉਹ ਲੈ ਕੇ ਗਏ ਆ ਚਾਹ।
ਵੀ ਇਹਨਾਂ ਨੇ ਪਾਪਾ ਜੀ ਨੂੰ ਕੁਛ ਕਹਿਣਾ ਨਹੀਂ ਨਾ ਇਹਨਾਂ ਨੇ ਸਾਡੇ ਬਾਰੇ ਪੁੱਛਣਾ ਹੈ ਵੀ ਆਪਾਂ ਉੱਥੇ ਹੀ ਚੱਲਦੇ ਹਾਂ।
ਹਾਂ। ਹਾਂ।
ਹਾਰ ਕੇ ਮੈਂ ਤਾਂ ਜਾਸਮੀਨ ਨੂੰ ਕਿਹਾ ਵੀ ਤੂੰ ਕੇਕ ਤਾਂ ਲਿਆ ਦੇ ਵੀ ਉੱਥੇ ਹੀ ਜਾ ਕੇ ਅੱਜ ਕੱਟ ਕੇ ਆਉਣੀ ਆ ਸਰਦਾਰ ਜੀ ਨੂੰ ਉੱਥੇ ਹੀ ਜਾ ਕੇ ਫੜਦੀ ਆਂ।
ਹੂੰ।
ਪਰ ਦੁਖਦੀ ਤਾਂ ਮੇਰੀ ਬਾਂਹ ਲੱਤ ਆ, ਮਨ ਤਾਂ ਮੇਰਾ ਵੀ
ਹਾਂ। ਮੈਂ ਹੁਣ ਕਿਆ ਕਰਾਂ?
ਇੱਕ ਤਾਂ ਤਕਲੀਫ ਬਹੁਤ ਹੋਈ ਵੀ ਆਪਣੀ ਕਾਹਤੇ ਦਰਦ ਦੀ ਗੋਲੀ ਨਾਲ ਵੀ ਨਹੀਂ ਦਰਦ ਹਟਦਾ।
ਹਾਂ। ਇੱਕ ਤਾਂ ਨਾ ਸਾਡੀ ਕੁੜੀ ਇੰਨੀ ਢੀਠ ਆ, ਇਹ ਬਸ ਕਹਿੰਦੀ ਵੀ ਮੇਰੇ ਬਸ ਮੋਹ ਕਰੀ ਜਾਓ ਮਨੋਕਾਮਨਾਵਾਂ
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ
ਉਹ ਕਹਿੰਦੀ ਸਾਈਕਲ ਹੀ ਉਰੇ ਨੂੰ ਲਿਆਓ।
ਪੂਰੀਆਂ।
ਸਤਿ ਸ੍ਰੀ ਅਕਾਲ ਬੁਲਾ ਵੀਡੀਓ ਚ ਲੈ ਲੈ
ਲੈ ਲੈ ਲੈ।
ਐਂ ਕੱਲ ਜਦ ਮੈਨੂੰ ਦਵਾਈ ਦਵਾਉਣ ਗਏ ਆ ਇਹ, ਉੱਥੇ ਗੱਡੀ ਖੜੀ, ਕਹਿੰਦੀ ਗੱਡੀ ਲੈ ਕੇ ਦੇ।
ਐਕਸ਼ਨ ਆ ਜਾ।
ਬਸ ਜੈਸਮੀਨ, ਹੁਣ ਕਿਆ ਕਰੀਏ ਪੁੱਤ, ਜਿਹੜੇ ਤੂੰ ਕੇਕ ਤਾਂ ਲੈ ਆਈ।
ਫਿਰ ਹੁਣ ਜਾਊਂਗੀ ਆ ਕਿਵੇਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰੇੜਾ ਕਰ ਲੈਂਦੀ ਆ।
ਰੇੜਾ ਕੀ, ਸਕੂਟਰੀ ਹੈਗੀ ਥੱਲੇ
ਹੈਗੀ ਆ ਵੀ ਬਾਰੀ ਬਾਰੀ ਦੋਹਾਂ ਨੂੰ ਛੱਡੇ ਆਉਂਗੀ
ਵੇ ਮੈਂ ਤਾਂ
ਐ ਕਰ, ਪਹਿਲਾਂ ਤਾਂ ਤੂੰ ਮਾਸੀ ਨੂੰ ਲੈ ਜਾ, ਠੀਕ ਆ? ਮੈਂ ਇਹਨਾਂ ਨੂੰ ਹੌਲੀ ਹੌਲੀ ਤੁਰ ਕੇ ਆਉਣੀ, ਮਾਸੀ ਨੂੰ ਤਾਰ ਕੇ ਆ ਕੇ ਮੈਨੂੰ ਲੈ ਜੀ।
ਹਾਂ
ਠੀਕ ਆ
ਠੀਕ ਆ
ਚਲ ਐ ਕਰ ਲੈ ਕੁੜੀਆਂ ਨਿਆਣੇ ਕਿੱਥੇ
ਫਿਰ ਮੈਨੂੰ ਮੜ ਜਾ ਵੈਰੀ ਗੁੱਡ ਦਾ ਕਹੋ, ਮੈਂ ਕੇਕ ਲੈ ਕੇ ਆਈ ਆ।
ਵੈਰੀ ਗੁੱਡ, ਸ਼ਾਬਾਸ਼।
ਸ਼ਾਬਾਸ਼ ਕਹੇ ਕਹੇ ਲੱਗ ਹੁੰਦੇ ਨਿਆਣੇ ਬੜੇ, ਜਿਹੜੇ ਬੜੇ ਨਿਆਣੇ ਹੁੰਦੇ ਆ ਨਾ, ਉਹ ਸਮਝਦਾਰ ਜ਼ਿੰਮੇਦਾਰ ਹੁੰਦਾਰ ਹੁੰਦੇ ਹੁੰਦੇ ਆ ਜਿਹੜੇ ਛੋਟੇ ਹੁੰਦੇ ਆ, ਲੱਲੇ ਪੱਲੇ ਹੁੰਦੇ ਆ, ਰੋਣ ਤੇ ਹੀ ਹੁੰਦੇ ਜ਼ੋਰ ਦਿੱਤਾ ਹੁੰਦਾ
ਸਮਝਦਾਰ ਬੱਚੇ। ਹਾਂ। ਬੇਅਕਲ ਨਹੀਂ ਹੈਗਾ, ਬੇਅਕਲ ਡੰਗਰ
ਮੈਂ ਕਰਨ ਨੂੰ ਕਿਹਾ, ਮੈਂ ਕਿਹਾ ਅੱਜ ਮੇਰੀ ਐਨੀਵਰਸਰੀ ਆ ਕਹਿੰਦਾ ਹਾਂ ਹਾਂ ਮੇਰੇ ਯਾਦ ਆ। ਕਹਿੰਦਾ ਗੱਤੂ ਤਾਂ ਲੈ ਕੇ ਨਹੀਂ ਤੀ ਆਈ ਤੂੰ, ਪਤੰਗ ਲਿਆਈ ਤੀ। ਹੁਣ ਕਹਿੰਦਾ ਅੱਜ ਸਾਡੇ ਕੋਚ ਨੇ ਸਾਨੂੰ ਛੋਛਿਆਂ ਦੀ ਪਾਰਟੀ ਕਰਨੀ ਆ ਮੈਨੂੰ ਨਾ ਲੈ ਕੇ ਆਇਓ, ਮੈਂ ਚੱਲਿਆ ਗੱਤਕੇ ਨੂੰ।
ਆ ਅਨੰਦਪੁਰ ਸਾਹਿਬ ਤੇ ਆਉਣਾ ਕਹਿੰਦਾ।
ਚਲੋ ਫਿਰ
ਚੱਲੀਏ ਬੇ ਪੁੱਤ।
ਚੱਲ ਚਲਾਓ ਇਹਨੂੰ ਚਲੋ ਚੱਲੀਏ, ਸ਼ੁੱਭੀ ਨੂੰ ਵੀ ਫੜੋ, ਇਹਨੂੰ ਖੋਲਣ ਨੂੰ ਫਿਰਦੀ ਉਹ
ਚਾਚੇ ਨੂੰ ਫੋਨ ਫਾਨ ਤਾਂ ਪੁੱਤ ਜਾ ਕੇ ਫੜਨਾ ਹੈ, ਵੀ ਦੇਖਣਾ ਕੰਮ ਵੀ ਕਰਦੇ ਆ
ਹਾਂ।
ਪਹਿਲਾਂ ਦੇਖੀਏ ਕੰਮ ਲੱਗੇ ਹੋਏ ਆ ਕਿ
ਹਾਂ ਫੇਰ ਕਹਿ ਦਿੰਦੇ ਅੱਧੀ ਛੁੱਟੀ ਹੋਈ ਵੀ ਤੀ, ਹਲੇ ਅਸੀਂ ਰੈਸਟ ਕਰਦੇ ਤੇ।
ਕਮੈਂਜੇ ਤੇ ਪਏ ਆ ਪਾਪਾ ਜੀ ਵਾਲੇ ਹੁਣ ਅੱਧੀ ਛੁੱਟੀ ਨਹੀਂ, ਸਾਢੇ ਚਾਰ ਹੋ ਗਏ।
ਆਓ ਮੈਂ ਉਹ ਗੱਲ ਕਰਦੀ ਆ।
ਚੱਲ ਦੇਖਦੇ, ਚਲੋ ਚਲੋ ਚਲੋ
ਜਾਣ ਕੇ ਨਹੀਂ ਆਇਆ ਚਾਚਾ ਤੇਰਾ, ਤੁਹਾਡੀ ਫਰਮਾਇਸ਼ ਆਈ ਸੀ
ਸਾਡਾ ਚਾਚਾ ਮਾੜਾ ਨਹੀਂ, ਸਾਡਾ ਚਾਚਾ ਬਹੁਤ ਚੰਗਾ।
ਹਾਂ ਚਾਚਾ ਚੰਗਾ
ਉਹ ਉਹਦੀ ਜਗ੍ਹਾ ਉਹ ਰੱਖ ਕੇ ਦੇਖੋ ਤੁਸੀਂ, ਆਪਣੀ ਜਗ੍ਹਾ ਚਾਚੇ ਨੂੰ ਰੱਖ ਕੇ ਦੇਖੋ।
ਚਾਚਾ ਕਹਿੰਦਾ ਖਰਚਾ ਨਾ ਕਰੋ।
ਚਲੋ ਸਾਰੇ ਹੀ ਚੰਗੇ ਨੇ ਸਾਰੇ ਹੀ।
ਉਹ ਇੱਕ ਅੱਧਾ ਬੰਦਾ ਕੰਟਰੋਲ ਕਰਨੇ ਵਾਲਾ ਹੋਣਾ ਚਾਹੀਦਾ।
ਹਾਂ, ਵੈਰੀ ਗੁੱਡ ਬੱਚੇ, ਵੈਰੀ ਗੁੱਡ।
ਪਰ ਸ਼ਾਮ ਨੂੰ ਅਸੀਂ ਜਾਣਾ ਹੈ।
ਉਹੀ ਤਾਂ ਮਨਾਉਂਦੀ ਸੀ।
ਜਾਣਾ ਜਾਣਾ।
ਚੱਲਦੇ ਆ, ਚੱਲਦੇ, ਡੈਡੀ ਕੋਲ ਚੱਲੀਏ, ਡੈਡੀ ਕੋਲ, ਪਾਪਾ ਕੋਲ।
ਹਾਂ ਚਲੋ, ਹੈਪੀ ਕਰਨਾ ਹੈਪੀ।
ਇਹ ਇਹ ਕਹਿੰਦੀ ਮੈਂ ਹੀ ਕੱਟਣਾ ਹੈ ਉੱਥੇ ਤੂੰ ਹੀ ਕੱਟ ਲਈ।
ਆ ਦੇ ਤੂੰ ਦਮ ਦੇ ਕੇ ਚੱਲ ਜੈਸਮੀਨ ਤੂੰ ਥੱਲੇ ਉੱਤੇ ਸਕੂਟਰੀ ਤਿਆਰ ਕਰ।
ਇਹਨੂੰ ਚੱਕ ਕੇ ਲੈ ਚੱਲੋ।
ਚੱਲ ਚੱਲ।
ਸਕੂਟਰੀ ਤਿਆਰ ਕਰਨੀ ਆ ਫੁੱਲਾਂ ਵਾਲਾ ਹਾਰ ਲਾ ਨਹੀਂ ਜੇ ਫੁੱਲਾਂ ਵਾਲੀ ਹਾਰ ਲਾ ਲਵਾ ਸਕੂਟਰੀ ਨੂੰ
ਸਟਾਰਟ ਕਰ ਕਹਿਣਾ ਤਾਂ। ਆਓ ਮਾਸੀ ਨੂੰ ਬਿਠਾ ਕੇ ਲੈ ਜਾਣਾ।
ਆ ਜਾ ਬਸ
ਓਹੋ ਹੁਣ ਮੈਂ ਇਹਦੇ ਨਾਲ ਜਾਣਾ ਭਾਈ
ਹੋਰ ਕਿਆ ਕਾਹਦੇ ਨਾਲ ਜਾਣਾ?
ਨਹੀਂ ਅੱਗੇ ਮੈਂ ਉਹਦੇ ਨਾਲ ਆਈ ਸੀ ਹੁਣ ਇਹ ਲੈ ਕੇ ਚੱਲੀ ਆ
ਹੁਣ ਤੂੰ ਉਹਦੇ ਮੈਂ ਛਾਪਾ ਮਾਰ ਵੀ ਕਰਦਾ ਗਿਆ।
ਅਸੀਂ ਉਹਦਾ ਅੰਸ਼ ਆ ਤਾਂ ਸਾਨੂੰ ਲੈ ਕੇ ਜਾਣਾ ਪੈਂਦਾ ਉਹਦੇ ਕਹਾਵ ਤੇ
ਆ ਭਾਈ ਚੱਲ ਮੰਮਾ ਦੀ ਗੋਦੀ ਚੜ ਜਾ ਮੰਮਾ ਦੀ ਗੋਦੀ ਚੜ ਜਾ ਕਰਨਵੀਰ ਜੇ ਉਰੇ ਹੁੰਦਾ ਉਹ ਵੀ ਨਾਲ ਚੱਲਦਾ।
ਉਹੀ ਤਾਂ ਹੈ।
ਭਾਈ ਉਹਨੂੰ ਨਹੀਂ ਕਹਿਣਾ ਕੋਚ ਆਇਆ ਬਾਬਾ ਆਨੰਦਪੁਰ ਤੇ
ਮੈਨੂੰ ਕਹਿੰਦਾ ਮੈਂ ਤਾਂ ਹੱਥ- ਮੈਨੂੰ ਨਾ ਛੇੜਿਓ ਕਹਿੰਦਾ ਬਸ
ਆ ਜਾ।
ਦੱਸ
ਲਓ ਜੀ ਆ ਗਏ ਸਾਨੂੰ ਦੇਖਣ ਪ- ਵੀ ਅਸੀਂ ਕੰਮ ਕਰਦੇ ਕਿ ਨਹੀਂ ਕਰਦੇ।
ਕਿਆ ਕੰਮ ਕਰਦੇ ਸਹੀ ਗੱਲ ਹੈ
ਵਾਕਈ ਸਹੀ ਗੱਲ ਹੈ ਛਾਪਾ ਤਾਂ ਮਾਰਨਾ ਹੀ ਪੈਂਦਾ।
ਕਿਆ ਕੰਮ ਕਰਦੇ ਦੇਖੋ ਤਾਂ ਕਿਹੜੇ ਹਿਸਾਬ ਦਾ ਕੰਮ ਚੱਲਦਾ।
ਕਦ ਤੁਹਾਨੂੰ ਪਤਾ ਐਨੀਵਰਸਰੀ ਵਾਲੇ ਦਿਨ ਬੰਦੇ ਨੇ ਇੱਕ ਕਿਹਾ ਤਾਂ ਵੀ ਇੱਕ ਬੁੱਸ਼ ਪੂਰੀ ਕਰਦੇ ਸਾਡੀ।
ਹੱਥ ਮੇਰੇ ਕਾਲੇ ਦੇਖੋ ਆ ਦੇਖੋ ਲੈ। ਹਾਂ। ਹਾਂ ਕਿਆ ਖੁਸ਼ ਤੇ
ਜਾਣ ਕੇ ਘਰੇ ਨਹੀਂ ਹੋਏ ਸਵੇਰ ਦਾ ਦਰਸ਼ਨ ਕਰਾਓ ਪਹਿਲਾਂ ਤਾਂ ਉੱਧਰ।
ਤੁਸੀਂ ਇਹ ਇਹ ਗੱਲ ਸੁਣ ਤੇਰੇ ਵੀਰ ਜੀ ਕਿੱਥੇ ਆ?
ਦਰਸ਼ਨ ਕਰਾਉਣੇ ਆ? ਹਾਂਜੀ ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਨਾਲ ਤਾਂ ਗੱਲ ਕਾਹਦੀ ਲੜਾਈ ਕਰਨੀ ਆ? ਲੜਾਈ ਤਾਂ ਉੱਧਰ ਹੋਣੀ ਚਾਹੀਦੀ
ਇਹ ਸੰਦੀਪ ਬੁਗੇ ਅਹ, ਪਹਿਲਾਂ ਕੰਮ ਦੇਖੀਦਾ ਹੁੰਦਾ ਦੇਖ ਤੈਨੂੰ ਪਤਾ ਦੇਖਾ ਸੀ ਆ ਗੱਡੀ ਹੁਣੇ ਨਾ ਤੈਨੂੰ ਦੂਸਰੇ ਬਲੌਗ 'ਚ ਪਤਾ ਲੱਗਣਾ ਉਹ ਗੱਡੀ ਲੈ ਕੇ ਆਉਣੇ ਵਾਲਾ। ਉਹ ਕਹਿੰਦਾ ਮੈਂ ਡੇਢ ਘੰਟੇ 'ਚ ਮੁੜੇ ਆਉਣਾ ਗੱਡੀ ਲੈ ਕੇ ਉਹ ਤੇ ਪਹਿਲਾਂ ਅਸੀਂ ਫਰਮੇ ਭਰੇ ਉਹ ਸਾਰੇ। ਠੀਕ ਹੈ ਨਾ? ਉਹ ਫਰਮੇ ਭਰਨ ਦੇ ਬਾਅਦ 2.5 ਘੰਟੇ ਜਿਹਦੀ ਫਰਮੇ ਦੁਬਾਰੇ ਖੋਲ ਕੇ ਹੁਣ ਦੁਬਾਰੇ ਫੇਰ ਭਰ ਦੇਣੇ ਆ ਕਿਉਂਕਿ ਇੱਕ ਫਰਮੇ ਦਾ ਕਿਰਾਇਆ 40 ਰੁਪਏ ਪੈਂਦਾ ਮਿਲੋ ਜੀ ਵਿੱਕੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀ ਬੁਲਾ ਦਿੰਦਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀ ਹੁਣ ਤੁਹਾਨੂੰ ਪਤਾ ਵੀ ਕੰਮ ਕੰਮ ਦਾ ਜ਼ੋਰ ਆ। ਅ, ਅ, ਇਹਨਾਂ ਨੇ ਪਤਾ ਨਹੀਂ ਹੁਣ ਕਿਆ ਕਿਆ ਗੱਲਾਂ ਇਹਨਾਂ ਦੀਆਂ ਚੱਲੀਆਂ ਹੋਣੀਆਂ ਕਿਆ ਕਿਆ ਨਹੀਂ।
ਹਾਂ
ਆ ਕਹਿੰਦੀ ਮੈਂ ਕਹੀ ਫੜ ਨਹੀਂ ਲਾ ਉਧਰ।
ਮੈਂ ਕੰਮ ਕਰਦੀ ਆ
ਆਇਆ ਤੁਹਾਡੇ ਨਾਮ ਤੇ ਦੇਖਿਆ? ਆਵੇ
ਆਪਣੇ ਤਾਂ ਬਈ ਸੁੱਖ ਦਾ ਹੈ, ਆਪਾਂ ਤੇ ਨਹੀਂ ਕੁਛ ਹੁੰਦਾ ਆਪਾਂ ਤਾਂ ਕੇਕ ਵੀ ਮਸੀ ਲੈ ਕੇ ਆਏ ਵੀ ਚੱਲ ਕੱਟੇ ਆਉਂਦੇ ਆ ਉੱਥੇ ਬੰਦਾ ਤਾਂ ਘਰੇ ਨਹੀਂ
ਅੱਛਾ
ਫੜਾ ਦੇ ਜੈਸਮੀਨ ਕਈ ਚੱਕ ਵੀ ਨਹੀਂ ਹੋਣੀ ਨਾਲੇ ਸੱਟ ਲੱਗੂ।
ਆਇਆ ਵੀ ਵਿਆਹ ਵਾਲਾ ਦਿਨ ਯਾਦ ਰਹੂਗਾ।
ਨਹੀਂ ਇਹ ਤਾਂ ਕਹਿੰਦਾ ਜਾਣਾ ਕਹਿੰਦਾ ਅੱਜ ਉੱਥੇ ਹਵੇਲੀ 'ਚ ਜਾਣਾ ਕਹਿੰਦਾ।
ਤਾਂ ਹੀ ਮੁੜ ਕੇ ਨਹੀਂ ਆਇਆ ਉਰੇ ਤਾਂ ਖੇਤ ਚੋਂ ਗਿਆ ਘਰ ਨੂੰ।
ਨਾ ਅਸੀਂ ਤਾਂ ਪਲਾਨ ਕਰਿਆ ਬਾਈ ਤਾਂ ਅਸੀਂ ਕਿਹਾ ਕੰਮ ਟਾਈਮ ਗੱਲ ਨਿਬੇੜ ਦਈਏ ਉਹਨਾਂ ਨੂੰ ਵੀ ਕਹਿੰਦੇ ਅਸੀਂ ਜਾਣਾ ਤਾਂ ਨਾ ਵੀ ਕਿਤੇ ਨੂੰ।
ਹੁਣ ਸ਼ਾਮ ਨੂੰ ਆਇਆ ਦੇਖੋ
ਹਾਂ ਉਹ ਕਹਿੰਦਾ ਹੂੰ।
ਹਾਂ
ਉਹਨੂੰ ਸੁਣਦਾ ਹੀ ਨਹੀਂ।
ਹਾਂ ਉਹਨੇ ਹਾਂ ਉਹਨੇ ਹਾਂ ਚ ਹਾਂ ਰਲਾਤੀ ਸਾਡੇ।
ਕਹਿੰਦਾ ਹੂੰ। ਅਸੀਂ ਜਾਣਾ ਤਾਂ ਨਾ ਕਿਤੇ ਨੂੰ ਅੱਜ।
ਕਿਹਨੇ ਮੈਨੂੰ ਨਹੀਂ ਪਤਾ ਬਾਈ।
ਅਸੀਂ ਹਾਂ ਇਹ ਦੱਸ।
ਉਹਨੂੰ ਪਤਾ ਕਾ ਉਹਨੂੰ ਪਤਾ ਹੈ, ਉਹਨੂੰ ਪਤਾ
ਕਾਲੇ ਕਾਲੇ ਅਸੀਂ ਜਾਣਾ ਤਾਂ ਨਾ ਕਿਤੇ ਨੂੰ ਅੱਜ। ਬਸ ਫਿਰ ਇਹਨੂੰ ਨਹੀਂ ਪਤਾ ਲੱਗਦਾ ਹੈਗਾ। ਇਹ ਤਾਂ ਤੁਹਾਨੂੰ ਦੇਖ ਕੇ ਹੀ ਉਲਝ ਗਿਆ ਵੀ ਜਨਾਨੀਆਂ ਆ ਗਈਆਂ ਉਰੇ ਕਿਆ ਕਰਦੀਆਂ ਫਿਰਦੀਆਂ ਇਹ।
ਲੈ ਕੁੜੀ ਕਿੰਨਾ
ਹਾਂ ਹੁਣ ਹੁਣ ਤੁਸੀਂ ਉਰੀ ਲਿਆਏ ਸਾਰਾ ਕੁਝ ਹੈ?
ਕੇਕ ਅਸੀਂ ਉਰੀ ਲਿਆਉਣਾ ਤਾਂ ਫਿਰ।
ਚਲੋ ਬਾਬਾ ਫਿਰ ਤਾਂ ਗੱਲੇ ਖਤਮ ਹੋ ਗਈ। ਚਲਾ ਤਾਂ ਸੌਖੇ ਚ ਕੰਮ ਨਿਬੜ ਗਿਆ।
ਹੈ
ਜੈਸਮੀਨ ਤੇ ਮੰਗਾਇਆ ਕੇਕ ਚੱਕਿਆ ਘਰ ਨੂੰ ਆਇਆ।
ਹਾਂ।
ਓਹੋ ਤੁਹਾਨੂੰ ਅੱਜ ਅਸਲੀ ਗੱਲ ਦਾ ਨਹੀਂ ਪਤਾ ਉਹ ਇਧਰ ਢੋਲ ਬੰਦੇ ਨੂੰ ਮੈਂ ਪਤਾ।
ਹਾਂ। ਕਿਆ ਗੱਲ ਹੋ ਗਈ?
ਲੈ ਲਓ ਢੋਲ ਹੁਣ ਗਰਮੀ ਕਰਕੇ ਜੀ ਕੱਪੜੇ ਲਾ ਕੇ ਖੁੱਲਣ ਢੋਲ ਸਾਡੇ ਬਾਹਰ ਨੂੰ ਲੱਗ ਗਿਆ ਹੁਣ
ਇਹ ਹੁਣ ਮੇਰੀ ਚਾਚੇ ਨੂੰ ਢੋਲ ਕਹਿੰਦੀ ਆ ਮਾਸੀ ਤੇਰੀ ਗਲਤ ਗੱਲ ਆ।
ਓਹੋ
ਉਹ ਬਈ ਠੀਕ ਆ ਕੋਈ ਨਾ ਮੜਾ ਜਿਹਾ ਪਤਿਆਉਣ ਦੇ ਨਿਆਣਿਆਂ ਨੂੰ ਵੀ।
ਅੱਛਾ ਚੱਲ ਠੀਕ ਹੈ ਮਨਾ ਲੋ।
ਸਾਡਾ ਚਾਚਾ ਮੰਨਿਆ ਬਾਈ ਆ
ਤੁਸੀਂ ਆਏ ਤਾਂ ਕਿਆ ਕਹਿਣਾ ਵੀ ਜਿੱਦਣ ਅਸੀਂ ਆਏ ਤੇ ਉਦਣ ਨਾਲ ਤੇ ਬਹੁਤ ਉਰੇ ਸਫਾਈ ਹੈ ਕੰਮ ਬਹੁਤ ਵਧੀਆ ਚੱਲ ਰਿਹਾ।
ਹੂੰ
ਇਹ ਗੱਲ ਦੀ ਤੁਹਾਡੀ ਸ਼ਾਬਾਸ਼
ਮੈਂ ਪਹਿਲਾਂ ਦਿਮਾਗ 'ਚ ਸੋਚ ਲਿਆ ਤਾਂ ਕਹਿਣਾ ਜ਼ਰੂਰੀ ਨਹੀਂ ਹੁੰਦਾ ਮੈਂ ਸੋਚ ਲਿਆ ਤਾਂ ਮੈਂ ਕਿਹਾ ਕਿੰਨੀ ਸਫਾਈ ਜੀ ਲੱਗਦੀ ਆ।
ਅੱਛਾ ਚਲੋ ਸਾਨੂੰ ਸ਼ਾਬਾਸ਼ ਨਹੀਂ ਦੇਣੀ ਹੈਗੀ ਅਸੀਂ ਦਿਨ ਰਾਤ ਉਰੇ ਮਰਦੇ ਆ।
ਮਿਸਤਰੀਆਂ ਨੂੰ ਸ਼ਾਬਾਸ਼ ਜਿਹੜੇ ਲੱਗੇ ਹੋਏ ਆ।
ਨਹੀਂ
ਕਿਹੜਾ ਮਿਸਤਰੀ ਹੈ? ਤਿੰਨ ਦਿਨ ਦੇ ਹੋ ਗਏ ਮਿਸਤਰੀ ਤਾਂ ਆਇਆ ਨਹੀਂ ਕੋਈ।
ਨਹੀਂ ਪਾਪਾ ਜੀ ਨੂੰ ਵੈਰੀ ਗੁੱਡ ਜਿਹੜੇ ਕਹਿ ਕਹਿ ਕੇ ਕੰਮ ਕਰਾਉਂਦੇ ਇਹਨਾਂ ਤੇ।
ਹਾਂ
ਕੁਰਸੀ ਤੇ ਬਹਿ ਜਾਂਦੇ ਹੁਣ ਪਾਪਾ ਜੀ ਸੋਟੀ ਲੈ ਕੇ
ਜੈਸਮੀਨ
ਸਭ ਨੂੰ ਵੈਰੀ ਗੁੱਡ
ਹਾਂ
ਹੁਣ ਆਏ ਕਰ।
ਹਾਂਜੀ।
ਉਹ ਉੱਥੇ ਗੱਡੀ ਵਾਲਾ ਫਿਲਟਰ ਪਿਆ ਇੱਕ ਬੜਾ ਜਿਹਾ ਉਹ ਚੱਕ ਲਿਆ ਉਹਦੇ ਪਰ ਰੱਖ ਕੇ ਕੇਕ ਕੱਟ ਲੈਣਾ ਆਪਾਂ ਨੇ।
ਉਹ ਰੀਓ ਕੱਟਣਾ ਸੱਚੀ ਹੁਣ।
ਹਾਂਜੀ ਬਾਬਾ ਆ ਗਟਕਿਆਂ ਪਰੇ ਬਿਠਾ ਗਟਕਿਆਂ ਪਰੇ ਬਿਠਾ ਲਿਓ ਬੇਸ਼ੱਕ
ਹੋਰ ਨਿਬੇੜ ਦੇਣਾ ਕੰਮ ਇੱਥੇ ਹੀ। ਆ ਬੰਦੇ ਆ ਗਏ ਬੰਦੇ ਹੈਗੇ ਤੇ ਖਾਣੇ ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਮੋਹਰ ਹੁੰਦੀ ਹੈ ਨਾ।
ਹਾਂ।
ਉਹ ਡੌਨ ਵੀ ਪਹੁੰਚ ਗਿਆ ਨਾ ਟਾਈਮ ਨਾਲ ਅਜੇ ਕੇਕ
ਉਹਦਾ ਤਾਂ ਵਿਆਹ ਹੈ 24 ਤਰੀਕ ਨੂੰ
ਉਹ ਤਾਂ ਲੁਕਦਾ ਫਿਰਦਾ ਵਿਆਹ ਤੇ
ਕੇਕ ਕੇਕ ਕੱਟਣਾ ਹੈ, ਡੌਨ ਪਹੁੰਚ ਗਿਆ ਨਾ ਟਾਈਮ ਨਾਲ।
ਮੈਨੂੰ ਪਤਾ ਵੀ ਸਮੋਸੇ ਸਮੂਸੇ ਅੱਜ ਚੱਲਣੇ ਆ ਉੱਥੇ।
ਉਹ ਉਹ ਤਾਂ ਉਹ ਯਾਰ ਪਤਾ ਨਹੀਂ ਕਿਆ ਲੈ ਕੇ ਆਈ ਹੈ ਕਿਆ ਨਹੀਂ ਹੁਣ ਦਾ ਪਤਾ ਹੀ ਨਹੀਂ।
ਡੋਨ ਨੂੰ ਪਤਾ ਸਭ ਪਤਾ ਚੱਲਣਾ
ਤੂੰ ਧੱਕੇ ਨਾਲ ਸਮੋਸੇ ਕਹੀ ਚੱਲ।
ਆ ਜਾ ਡੋਨ।
ਪਲਾਸਟਿਕ ਦੀਆਂ ਕੌਲੀਆਂ ਦਾ ਪਈਆ ਉਹ ਕਿਆ ਪਤਾ ਕੇ ਕੇ ਖਾ ਲਾ ਕੇ ਸਰ ਜਾਣਾ ਕੁਝ ਨਹੀਂ ਪਤਾ ਨਾ ਹਾਂ ਗਲਤ ਗੱਲ।
ਫੇਰ ਤਾਂ ਗਲਤ ਗੱਲ ਹੈ।
ਇੱਥੇ ਹੀ ਰੱਖ ਲੈਣਾ ਹੁਣ
ਸ਼ਾਮ ਨੂੰ ਸਹੀ ਕਰਨੀ ਆ ਵੀਰੇ ਅਸੀਂ।
ਹਾਂ ਕਿੱਥੇ ਕਰਨਾ ਫਿਰ ਪ੍ਰੋਗਰਾਮ ਮੈਂ ਕਹਿੰਦਾ
ਚਲ ਠੀਕ ਆ ਕਰ ਲਓ ਮੈਂ ਤਾਂ ਉਹ ਸੋਚਦਾ ਵੀ ਕਰ ਕੇ ਜਾਂਦੇ ਤੁਸੀਂ। ਫਿਰ ਇਹਦੇ ਨਾਲ ਤਾਂ ਢੋਲੇ ਚੱਕ ਲਿਆ ਜਾਂ ਡਾਊਨ ਲੈ ਢੋਲ ਚੱਕੜੋ ਘੜੀਸ ਕੇ ਇੱਧਰ ਨੂੰ ਮੜਾ ਚੱਕ।
ਆ ਲਿਆਈ ਢੋਲ ਨਾ ਨਾ ਜੇ ਹੁਣ ਕੋਈ ਕੱਟਣਾ ਇਹ ਇਹ ਤਾਂ ਇਹ ਸੀਟ ਬਹੁਤ ਵਧੀਆ ਇਹ ਆ
ਠੀਕ ਤਾਂ ਹੈ।
ਬੈਠਣ ਨੂੰ।
ਹੁਣ ਤੁਸੀਂ ਕਹਿਣਾ ਵੀ ਕਰਨਵੀਰ ਕਿੱਥੇ ਆ?
ਹਾਂ। ਉਹ ਅੱਜ ਵਿੱਕੀ ਦਾ ਵਿਆਹ ਵਾਲਾ ਦਿਨ ਆ ਅੱਜ।
ਕਰਨਵੀਰ ਹਾਂ
ਵਿੱਕੀ ਦਾ। ਅੱਜ ਦੇ ਦਿਨ ਵਿਆਹ ਹੋਇਆ ਤਾਂ ਦੋ ਤਿੰਨ ਕੁ ਸਾਲ ਪਹਿਲਾਂ ਇਹਦਾ।
ਚੂੜੀ ਪਟੰਗ ਹੋਇਆ ਤਾਂ।
ਠੀਕ ਹੈ। ਤੇ ਉਹ ਉਹਦਾ ਕੇਕ ਕੱਟਣਾ ਜਾਣਾ ਤਾਂ ਉੱਥੇ ਪ- ਹੋਟਲ ਨੂੰ।
ਮੇਰੀ ਗੱਲ ਸੁਣ।
ਇਹਨੂੰ ਜਸਮੀਨ
ਹਾਂ, ਕੋਈ ਬੰਦਾ ਖੁਸ਼ ਦੇਖਿਆ ਵਿਆਹ ਤੇ ਬਾਅਦ?
ਹਾਂ ਇੱਧਰ ਸੁਣ ਲਓ
ਉਹੀ ਹਾਲ ਮੇਰਾ ਹੈ। ਉਹੀ ਹਾਲ ਮੇਰਾ। ਮੈਂ ਤਾਂ ਹੀ ਉਰੀ ਬੈਠਾ ਸਵੇਰ ਦਾ ਘਰ ਨੂੰ ਮੈਂ ਤਾਂ ਹੀ ਨਹੀਂ ਗਿਆ ਹੈਗਾ। ਪਰ ਹੁਣ ਹੋਰੀ ਆ ਗਏ ਘਰ ਦੇ ਉਰੇ ਆ ਗਏ।
ਕਿਆ ਹੋ ਗਿਆ
ਉਹ ਕਹਿੰਦਾ ਕਹਿੰਦਾ ਜਿਹੜਾ ਬੰਦਾ ਵਿਆਹ ਕਰਾ ਲੈਂਦਾ ਖੁਸ਼ ਬਹੁਤ ਰਹਿੰਦਾ ਬਾਬਾ ਕਹਿੰਦਾ।
ਹਾਂ
ਹਾਂ। ਹਾਂ।
ਵਿਆਹ ਦਾ ਲੱਡੂ ਵੀ ਕਿਸੇ ਕਿਸੇ ਨੂੰ ਖਪਦਾ।
ਹਾਂ ਡੋਨ ਵੀਰੇ ਦਾ ਵਿਆਹ ਹੈ ਉਹਨੂੰ ਉਹਨਾਂ ਨਾਲ ਤੁਸੀਂ ਧੜਕਾਓ ਦਿਲ
ਹਰੇ ਗੁਰੂ ਦੀ ਗੱਲ ਡਾਲ ਇੱਧਰ ਨੂੰ ਆ ਜਾ ਕੇ ਕੱਟੀ ਆ ਜਾ।
ਸਿੱਖ ਲੈ ਕੱਲ ਅਗਲੇ ਸਾਲ ਤੱਕ ਕੱਟਣਾ
ਹਾਂ ਅਗਲੇ ਸਾਲ ਤਾਂ ਇਹ ਵੀ ਕੱਟਣਾ ਭਾਈ ਆ ਜਾ ਉਰੇ ਨੂੰ ਕਿਆ ਗੱਲ ਤੂੰ ਪਿੱਛੇ ਨੂੰ ਕਾਹਦੇ ਜਾਈ ਜਾਂਦਾ?
ਤੂੰ ਵੀ ਗਏ
ਕੇਕ ਚੱਕ ਲਿਆ ਜਸਮੀਨ।
ਹਾਂ ਫੋਨ ਵੱਜਣ ਲੱਗ ਗਿਆ ਮੇਰਾ।
ਇਹ ਅਖਤਰ ਸਿੰਘ ਮਾਣੇ ਮਾਜਰਾ।
ਹਾਂ ਚੱਕ ਲੈ ਕਿਆ ਕਹਿੰਦਾ ਜੀ।
ਹਾਂਜੀ ਸਰ।
ਜਨਮ ਦਿਨ ਦੀ ਆ? ਕਾਹਦਾ ਜਨਮ ਦਿਨ?
ਕਿਹਦਾ ਜਨਮ ਦਿਨ ਹੈ?
ਹਾਂ?
ਹੈਂ
ਅੱਛਾ।
ਸ਼ੁਕਰ ਆ ਜੇ ਟਿਕਾਣੇ ਆ ਗਿਆ। ਸ਼ੁਕਰ। ਰੱਖੋ ਭਾਈ ਇੱਥੇ ਰੱਖੋ ਕੇਕ ਕੇਕ ਕੱਟਣ ਲੱਗੇ ਸੀ ਇੱਥੇ ਪੋ- ਪੋਲਟਰੀ ਫਾਰਮ ਪਰ ਉਹ ਹਾਂ ਹੱਥ ਧੋਏ ਹੋਏ
ਬਈ ਹੱਥ ਹੁਣ ਵਿੱਕੀ ਪਹਿਲਾਂ ਹੱਥ ਦਾ ਧੋਇਆ ਮੜੇ ਜਾ ਕੇ ਜਾ ਕੇ। ਮੈਂ ਵੀ ਧੋਣੇ ਤੇ ਮੇਰੇ ਵੀ ਹੱਥ ਇੱਕ ਨਹੀਂ ਪਏ ਲੱਗਾ ਮੈਂ।
ਇਹਨਾਂ ਨੇ ਬਸ ਐਂ ਹੀ ਚੱਕ ਚੱਕ ਕੇ ਫਿਰ ਹੱਥਾਂ ਨਾਲੇ ਖਾ ਲੈਣਾ।
ਉਹ ਹਾਂਜੀ ਹਾਂਜੀ
ਤੁਹਾਨੂੰ ਤੁਹਾਨੂੰ ਕਿ ਚਮਚਿਆਂ ਨਾਲੇ ਖਾਣਾ ਤੁਸੀਂ?
ਔਰ ਇਹ ਪੋਲਟਰੀ ਫਾਰਮ ਪਰ ਪਹੁੰਚੇ ਵੇ ਤੇਰੀਆਂ ਭੈਣ ਰਹੀ।
ਅੱਛਾ।
ਹਾਂ।
ਵੀਰ ਗਿਆ
ਹਾਂ ਮੈਂ ਕਿਹਾ ਇੱਧਰ ਦੇ।
ਮੈਂ ਲੈ ਕੇ ਆਈ ਆ ਫਿਰ।
ਉਹ ਹੱਥ ਧੋਣੇ ਕਿਆ ਚਮਚੇ ਨਾਲੇ ਖਾਣਾ ਯਾਰ ਆਪਾਂ ਨੇ ਸਮਾਨ ਚਮਚਾ ਹੈਗਾ ਪਿਆ ਹਾਂ ਹਾਂ ਪੋਲਟਰੀ ਫਾਰਮ ਪਰ ਲਿਆਉਂਦਾ ਇਹਨਾਂ ਨੇ ਕੇਕ ਟਾਈਮ ਹੀ ਨਹੀਂ ਲੱਗਿਆ ਸਵੇਰ ਦੇ ਇੱਥੇ ਹੀ ਫਸੇ ਪਏ ਆ
ਚੱਲ ਭਾਈ ਫਿਰ ਤੁਹਾਡੀ ਮਰਜ਼ੀ ਹੈ। ਵੈਸੇ ਇੱਥੇ ਰਹਿਣ ਦੇ ਬੁਕੇ ਪੈਰਾਂ ਦੇ ਵੈਸੇ ਦੇ ਸੁਥਰਾ ਸੁਥਰਾ ਜਿਹਾ ਤਾਂ ਹੈਗਾ ਲੱਗਦਾ। ਪਰ ਲਿਖਾਇਆ ਤਾਂ ਕੁਝ ਹੈ ਨਹੀਂ ਪੁੱਤ ਤੁਸੀਂ
ਕੇਕ ਖਾਣਾ
ਆ
ਉੱਪਰ ਬਗੇ
ਹਾਂ
ਲਿਖਾਉਣਾ ਨਹੀਂ ਤਾਂ।
ਅੱਛਾ ਚੱਲ ਕੋਈ don't worry ਕੋਈ ਚੱਕਰ ਨਹੀਂ।
ਇਹਦੇ ਚ ਇੱਕ ਟੈਗ ਟੈਗ ਵੀ ਤਾਂ ਲੱਗਦਾ ਹੁੰਦਾ ਜੈਸਮੀਨ ਇੱਕ।
ਉਹ ਕਹਿੰਦੇ ਹੈ ਨਹੀਂ ਫਿਰ ਉਹ ਦੁਕਾਨ ਵਾਲਿਆਂ ਕੋਲ ਹੈ ਨਹੀਂ ਤਾਂ
ਖਤਮ ਹੋ
ਚੱਲ ਕੋਈ ਨਹੀਂ ਚੱਲ ਕੋਈ ਨਹੀਂ ਮੈਨੂੰ ਨਹੀਂ ਪਤਾ ਹੈਗਾ
ਚਲੋ ਤਾਂ ਜਾ ਕੇ ਆਪਣੇ ਵੀ ਐਨੀਵਰਸਰੀ ਸੀ ਲਿਖਾਉਣਾ ਜ਼ਰੂਰੀ
ਨਹੀਂ ਵਧੀਆ ਲੱਗਦਾ ਮੈਨੂੰ ਤਾਂ
ਠੀਕ ਆ ਬਾਅਦ ਚ ਕਰਦਾ ਤੈਨੂੰ ਫੋਨ ਬਾਅਦ ਚ ਕਰਦੇ ਠੀਕ ਆ।
ਆ
ਹੈਪੀ ਬਰਥਡੇ ਕਰ।
ਹੂੰ
ਹੈਪੀ ਬਰਥਡੇ
ਉਹ ਕਹਿੰਦੀ ਹੁੰਦੀ ਆ ਹੈਪੀ
ਉਹ ਹੈਪੀ ਬਰਥਡੇ ਕਹਿੰਦੀ ਹੈ ਨਾ ਤਾਂ ਕਹਿੰਦੀ
ਹਾਂ ਹੁਣ ਕੱਟੀ ਆ
ਕਰਨਵੀਰ ਗਿਆ ਪਿਆ ਗੱਤਕੇ ਦੇ ਅੱਜ ਕੋਚ ਨੇ ਪਾਰਟੀ ਕਰਨੀ ਆ।
ਮੈਂ ਪਾ ਤੈਨੂੰ ਉਹ ਦਿਮਾਗ ਤੇ ਮੈਂ ਦੇਖ-
ਆਨੰਦਪੁਰ ਸਾਹਿਬ ਤੇ ਆਉਣਾ ਕੋਚ ਨੇ।
ਤੁਸੀਂ ਪੁੱਛਦੇ ਤੇ ਮੈਨੂੰ ਫੋਨ ਆ ਗਿਆ ਤਾਂ
ਅਨੰਦਪੁਰ ਸਾਹਿਬ ਤੋਂ ਕੋਈ ਨੇੜੇ ਤੇੜੇ ਤੇ ਨਹੀਂ।
ਆ ਜਾ ਫਿਰ ਉਹ
ਇਹ ਚੱਲ
ਚੱਲ ਯਾ ਕਰ ਜਾ
ਆ- ਆਇਆ ਡਾਊਨ ਉਰੇ ਨੂੰ ਆ ਜਾ ਤੂੰ ਵੀ।
ਤੇ ਮੰਮੀ ਹੱਥ ਫੜ ਲਾ।
ਆ ਜਾ ਯਾਰ।
ਸੰਗ ਦਾ ਡੌਨ ਪਤਾ ਨਹੀਂ ਕਾਤੇ
ਓਹੋ ਉਹ ਕਹਿੰਦਾ ਮੈਂ ਵੀ ਐਨੀਵਰਸਰੀ ਮਨਾਉਣੀ ਆ ਤੁਹਾਨੂੰ ਨਹੀਂ ਬੁਲਾਉਣਾ ਫਿਰ
ਉਹ ਤੁਸੀਂ ਵੀ ਤੂੰ ਵੀ ਆ ਜਾ ਕਹੀ ਲਿਆ ਕਹੀ ਨਾਲ ਪੜਦੇ ਆ ਜਾ। ਆ ਜਾ ਆ ਜਾ। ਉਹ ਕਹੀ ਦਿਖਾਉਂਦਾ ਕਹਿੰਦਾ ਕਹੀ ਨਾਲ ਪੜਦੇ ਆ ਇਹਨੂੰ।
ਆ ਜਾਓ ਆ ਜਾ। ਆਏ ਤੁਸੀਂ ਵੀ ਆਏ ਨੇੜੇ ਨੂੰ ਹੁਣ।
ਆ ਜਾ ਉਰੇ ਨੂੰ ਪਾਲ ਬਾਈ ਆ ਜਾ ਤੂੰ ਵੀ ਹੁਣ ਤਾਂ ਤੁਸੀਂ ਸਾਡੇ ਫੈਮਿਲੀ ਮੈਂਬਰ
ਜਿਆਦਾ ਖੇ ਉੱਥੇ ਆਏ ਹੋਗੇ ਹੁਣ। ਆ ਲਓ ਜੀ ਕਹੀ ਲੈ ਕੇ ਸ਼ੁਰੂ ਗਿਆ ਐਨਵਰਸਰੀ ਤੇਰੀ ਥੋੜੋ ਐ। ਉਹਨੂੰ ਕਹੀ ਫੜਾ ਵਿੱਕੀ ਨੂੰ।
ਨਹੀਂ
ਉਹ ਖੜ ਜਾ ਕਹੀ ਕਹੀ ਨਾਲੇ ਕੱਟਦੀ ਅੱਜ
ਮੇਰੇ ਵੱਲੋਂ ਬੜਾ ਕੇਕ
ਨਹੀਂ ਬਸ ਖਾ ਵੀ ਨਹੀਂ ਆਉਣਾ ਫਿਰ।
ਉਹ ਨਹੀਂ ਨਹੀਂ ਉਹ ਖੜ ਜਾ।
ਉਹ ਖਾ ਵੀ ਨਹੀਂ ਆਉਣਾ ਫਿਰ ਮਿੱਟੀ ਆ
ਨਹੀਂ ਜੀ ਨਹੀਂ ਇਹਦਾ
ਤੇਰੇ ਤਾਂ
ਉਹ ਖੜ ਜਾ
ਕਹੀਂ ਸਾਫ ਆ ਜੀ ਸਾਫ ਕਰ ਦਿੰਦੇ ਆ
ਨਹੀਂ
ਬਾਂਹ
ਮੜੀ ਜੀ
ਚਾਚੂ
ਦੁਖਦੀ ਹੈ ਮੇਰੀ।
ਧੋ ਲੈਂਦੇ ਆ।
ਕੋਈ ਨਾ ਕੋਈ ਨਾ।
ਸਾਫ ਕਰ ਦਿੰਦੇ ਆ ਜੀ।
ਅਸੀਂ ਹੁਣ ਕਹੀਆਂ ਨਾਲੇ ਕਹਿੰਦੇ ਹਫਤਾ ਹੋ ਗਿਆ ਸਾਨੂੰ। ਚਲੋ ਚਲੋ ਚਲੋ
ਚੱਲ ਕੱਟੋ
ਚਲੋ ਚਲੋ
ਮੰਮੀ
ਆ ਜਾਓ ਆ ਜਾਓ
ਚਲੋ
ਹੱਥ ਲਾ ਚਾਚੇ ਨੂੰ ਤਾਂ ਹੀ ਗੱਡੀ ਚੱਲੂ ਅੱਗੇ।
ਅਹ ਵਾਹਿਗੁਰੂ ਸਤਨਾਮ। ਸਾਰਿਆਂ ਦੇ ਘਰਾਂ ਇੱਕਣੀ ਖੁਸ਼ੀਆਂ ਆਉਂਦੀਆਂ ਰਹਿਣ। ਅਹ ਲੜਾਈ ਝਗੜੇ ਵੀ ਥੋੜੇ ਥੋੜੇ ਪਿਆਰ ਭਰੇ ਹੁੰਦੇ ਰਹਿਣ ਜ਼ਿਆਦਾ ਨਾ ਹੋਵੇ।
ਹੋਣੇ ਜ਼ਰੂਰੀ ਆ।
ਹੋਣੇ ਜ਼ਰੂਰੀ ਆ ਕਹਿੰਦੇ ਜਿੱਥੇ ਪਿਆਰ ਆ ਲੜਾਈ ਝਗੜਾ ਵੀ ਉੱਥੇ ਹੁੰਦਾ
ਹੋਣੇ ਚ
ਹਾਂ
ਸਹੀ ਗੱਲ ਆ।
ਹਨਾ ਹਾਂ
ਚਲੋ ਵੀ ਚਲੋ ਮੂੰਹ ਮਿੱਠਾ ਕਰੋ।
ਪਹਿਲਾਂ ਕੌਲੀ ਚ ਪਾ ਲਈ।
ਹਾਂ ਕਾਲਜ ਪਾ ਕੇ ਕਰਾ ਦੂੰ ਮਿੱਠਾ।
ਥੋੜਾ ਜਿਹਾ ਪਾ ਲੈ ਪਹਿਲਾਂ ਕੌਲੀ ਚ ਕੌਲੀ ਚ ਪਾ ਕੇ ਮੂੰਹ
ਇਹ ਮੈਨੂੰ ਲੱਗਦਾ
ਉਹ ਨਾ ਫਿਰ ਨਾ ਨਾ ਉਹ
ਹੈਪੀ ਮੈਰਿਜ ਐਨੀਵਰਸਰੀ
ਹੂੰ
ਉਈ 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 ਮੈਨੂੰ ਨਹੀਂ ਦਿੰਦਾ ਉਈ ਉਈ ਉਈ।
ਹਾਂ ਹਾਂ
ਇਹ ਆ ਲਓ ਲੱਡੂ ਮਿੱਠਾ ਪਕੌੜਾ ਦੱਸ ਦੇ।
ਲੱਡੂ ਮਿੱਠਾ। ਕੇਕ ਦਾ ਮਿੱਠਾ।
ਮੁੰਡਾ ਕੁੜੀ ਨਾਲ ਸੋਹਣਾ ਕੁੜੀ ਮੁੰਡੇ ਨਾਲ ਸੋਹਣੀ।
ਮੇਰਾ ਜਨਾ ਕਾਕਾ।
ਰੈੱਡ ਜੀ ਪਾਓ ਤੁਸੀਂ ਖਾਣੀ ਆ ਕੱਲੇ ਨੇ।
ਉਹ ਬਾਅਦ ਚ ਕੇਕ ਪਾਣੇ ਸਾਰਿਆਂ ਨੇ ਖਾਣਾ ਇੰਨੇ ਬੰਦੇ ਬੈਠੇ ਉਰੇ।
ਰੈੱਡ ਜੀ ਪਾਓ
ਤੇ ਤੁਹਾਡਾ ਇੰਨਾ ਬਹੁਤ ਧੰਨਵਾਦ ਆ, ਤੁਸੀਂ ਉਰੇ ਨੂੰ ਕੇਕ ਲਿਆ। ਬੰਦੇ ਹੋਰ ਵੀ ਖਾ ਲੈਣਗੇ। ਆ ਮੇਰਾ ਪੁੱਤ।
ਹਮ thank you.
ਆ ਲੈ ਮੇਰਾ ਪੁੱਤ ਕਰਨ ਨਹੀਂ ਆਇਆ ਯਾਰ ਕਰਨ ਬਿਨਾ ਕੰਮ ਖਰਾਬ ਹੋ ਗਿਆ ਹੁਣ।
ਉਹ ਹੁਣ ਕੋਚ ਜੇ ਆਏ ਪਿਆ
ਦੱਸਦੇ ਤਾਂ ਹੈਗੇ ਆ ਤੁਹਾਨੂੰ ਵੀ ਉਹਦਾ ਕੋਚ ਨੇ ਆਉਣਾ
ਪਹਿਲਾਂ ਪਾਪਾ ਜੀ ਵੀ ਉਰੀ ਤੇ ਉਹ ਵੀ ਪਤਾ ਨਹੀਂ ਕਿੱਧਰ ਚਲੇ ਗਏ।
ਪਾਪਾ ਜੀ ਦਾ ਆ ਲੈ ਆ ਲੈ ਆ ਲੈ ਆ ਲੈ, ਆ ਲੈ ਮੰਮਾ ਨੂੰ ਵੀ ਉਹ ਆ ਲੈ ਇਹ ਕਹਿੰਦੀ ਕਹਿੰਦੀ ਮਾਈ ਗੱਲ ਵਾ।
ਪਾਪਾ ਜੀ ਨੂੰ ਫੋਨ ਆਇਆ ਤਾ
ਆ ਲੈ। ਹੁਣ ਦੇ ਦੇ ਮੰਮਾ ਨੂੰ।
ਨਹੀਂ ਤੁਸੀਂ ਵੀਰ ਜੀ ਦਾ ਵੀ ਮੂੰਹ ਮਿੱਠਾ ਕਰਾਓ।
ਨਾ ਨਾ ਨੋ ਪ੍ਰੋਬਲਮ ਹਾਲ ਤੁਸੀਂ ਸ਼ੁਰੂ ਕਰੋ ਮੈਂ ਤਾਂ ਬਾਅਦ ਵਿੱਚ ਫਿਰ ਪਲੇਟੇ ਭਰ ਕੇ ਖਾਊਂਗਾ ਇੱਕ।
ਹਾਂ ਬਾਅਦ ਵਿੱਚ ਅਸੀਂ ਤਾਂ ਬਾਅਦ ਵਾਲੇ ਲਾ ਪਰ ਪਾਪਾ ਦੇ ਪਾਪਾ ਦੇ ਮੂੰਹ ਚ ਪਾਇਆ
ਉਹ ਖੜ ਜਾ ਉਹ ਤੇਰਾ ਦਾ ਮੂੰਹ ਮਿੱਠਾ ਕਰਾ ਦੀ ਕਿ ਖੜ ਜਾ
ਪਾਪਾ ਦੇ ਉਹ ਪਾਪਾ ਪਾ- ਪਾਪਾ ਦੇ ਪਾ।
ਆਸ਼ੀਰਵਾਦ ਆਸ਼ੀਰਵਾਦ ਵੀ ਦੇ ਦੇ ਚਾਚੇ ਨੂੰ।
ਜਿਉਂਦਾ ਰਹਿ ਗਲਤੀਆਂ ਬਲਤੀਆਂ ਮਾਫ ਕਰੀਏ ਅਸੀਂ ਤੇਰੀਆਂ।
ਸਾਨੂੰ ਬੱਲ ਬਖਸ਼ੀ ਸਾਨੂੰ ਬੱਲ ਬਖਸ਼ੀ।
ਹਾਏ ਹਾਏ ਪਾਪਾ ਆ ਜਾਓ ਹਾਏ ਹਾਏ।
ਪਾਪਾ ਨੂੰ ਦੋ ਕਹਿੰਦੀ ਸਾਰਾ ਜ਼ੋਰ ਲਾਇਆ ਪਿਆ ਨੇ ਜਾਂ ਖਲਾ ਦੇ ਖਲਾ ਦੇ ਪਾਪਾ ਨੂੰ ਖਲਾ ਦੇ
ਆ ਪਿਆਰ ਦੇਖ ਲਓ
ਅਵੇ ਇੱਧਰ ਨੂੰ ਰੱਖ ਯਾਰ ਉੱਧਰ ਤਾਂ ਮੈਂ ਉਹ ਢੇਰੀ ਖਿੰਡਾ
ਲਓ ਆ ਲਓ
ਹਾਂਜੀ
ਦੇਣੀ ਆ ਉਹਦੇ ਪਈ ਜਿਹੜੀ ਆ ਆ ਚੀਜ਼ ਤੂੰ
ਇਹ ਆ
Thank you ਪਾਪਾ।
ਹਾਂ ਕਿਵੇਂ ਜੋਣਾ ਕਾਕਾ
ਆ ਵੈਰੀ ਗੁੱਡ ਹੋਰ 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 ਕਿਹਨੂੰ ਦੇਣਾ ਹੁਣ ਦਾ
ਤੂੰ ਇੱਧਰ ਨੂੰ ਉਹ ਪਰਾਂ ਦੇ ਨਾਲ ਗੈਲ ਮਿਲਾ ਦੇ ਤੇ
ਘਰੇ ਚੁੱਪ ਹੋ ਐ ਨਹੀਂ ਲਾਈਦਾ।
ਐ ਕਰੋ।
ਆ ਤਾਂ ਬਹੁਤ ਸਵਾਦ ਲੱਗਦਾ ਉੱਪਰ ਜਗਾੜ ਪਿਆ ਵਾ ਜਿਹੜਾ।
ਮੈਂ ਤਾਂ ਹੀ ਤਾਂ ਕਹਿਣੀ ਆ ਵੀ ਇਹ
ਫੇਰ ਲੈ ਕੇ ਕੌਣ ਆਈ ਆ ਤੁਹਾਡੀ ਬੜੀ ਕੁੜੀ?
ਮੈਂ ਇਹਨੂੰ ਕਿਹਾ ਵੀ ਬੜਾ ਨਿਆਣਾ ਜ਼ਿੰਮੇਦਾਰ ਹੁੰਦਾ ਸਾਰੀਆਂ ਜ਼ਿੰਮੇਦਾਰੀਆਂ ਬੜੇ ਨਿਆਣੇ ਤੇ ਹੁੰਦੀਆਂ ਛੋਟੇ ਨਹੀਂ ਸਮਝਦੇ ਨਹੀਂ ਆ।
ਹਾਂ ਇਹਦਾ ਗੱਲ ਹੈਗੀ ਆ।
ਲਾ ਵੀ ਇਹਨਾਂ ਨੂੰ ਪਾ ਕੇ ਦੋ
ਲੋ ਲੋ ਆ ਲੋ
ਆਪਣਾ ਮੂੰਹ ਮਿੱਠਾ ਹੋ ਗਿਆ।
ਥੈਂਕ ਯੂ
ਮੈਨੂੰ ਮੈਂ ਤੇਰਾ
ਇਹ ਦੇਖ ਇੰਨਾ ਕੁ ਧਿਆਨ ਰੱਖਦੇ ਆ ਵੀ ਬੰਦੇ ਕੰਮ 'ਚ ਫਸੇ ਵੇ ਆ।
ਨਾ ਆ ਕਰਾ ਦੇ।
ਵੀ ਕਿਤੇ ਮੈਰਿਜ ਐਨੀਵਰਸਰੀ ਭੁੱਲੇ ਤਾਂ ਨਹੀਂ ਗਏ। ਹੈਂ ਯਾਦ ਕਰਾਉਣ ਪਹੁੰਚ ਗਏ ਨਾ ਟਾਈਮ ਨਾਲ ਵੀ 5 ਵੱਜ ਗਏ।
ਹੂੰ
ਨਾ
ਚਲੋ ਜੀ।
Thank
ਇੱਧਰ ਦੋ ਜੀ।
ਸਾਡਾ ਚਾਚਾ ਬੀਜੀ ਬਹੁਤ ਆ ਵਿਚਾਰਾ ਕਿਆ ਕਰੇ।
you ਲੈ ਮੈਂ ਤੁਹਾਡਾ ਵੀ ਲਾਦਾ
ਹੂੰ
ਆਪੇ ਨਾ ਖਾਈ ਜਾਓ।
ਮਾਸੀ ਮੈਨੂੰ ਤਾਂ ਖਿਲਾ ਦੇ।
ਆ ਲੈ ਮੇਰਾ ਪੁੱਤ।
ਤੂੰ ਸਾਰੇ ਨੂੰ ਦੇਖ ਹੁਣ ਇਹਨੂੰ ਪਲੇਟਾਂ 'ਚ ਵੱਢ ਕੇ ਨਾ ਆਰੀ ਨਾਲ ਐ।
ਆ ਰਹੀ ਨੂੰ
ਹੋਰ ਹੁਣ ਸਮਾਨ ਹੈ ਸਾਡੇ ਕੋਲ ਆਏ ਜਾਂ ਆਰੀ ਆਰੀ ਵਾਲੀ ਗੱਲਾਂ ਕਰ ਰਹੀਆਂ ਸੀ ਹੋਰ ਕਿਹੜੀਆਂ ਕਰ ਰਹੀਆਂ?
ਲਿਓ ਪਾ ਕੇ ਦਮਾ ਭਾਈ ਲਿਓ।
ਯਾਰ
ਲੋ ਲੋ
ਇਹਨੂੰ ਦੇ ਦੋ ਪਹਿਲਾਂ
ਕੇਕ ਸੱਚੀ ਉਹ ਬਹੁਤ ਸਵਾਦ ਆ।
ਇਹਨੂੰ ਮੜੇ ਜਿਹੇ ਪਾ ਕੇ ਦੇ ਦੋ ਰੀਤ ਨੂੰ ਦੇ ਦੋ ਪਾ ਕੇ।
ਬਰਫ ਜੀ ਜੰਮੀ ਹੋਈ ਆ ਤੇਰੇ
ਆਨ ਵਾਲਾ ਜਿੱਦਾਂ ਮੇਰੀ ਲੱਤ ਦੁਖਦੀ ਆ। ਅਗਲੀ ਵਾਰ ਚ ਮੈਂ ਰੋਟੀ ਨਾ ਖਾਂਦਾ ਵੀਰ ਇਹ ਜੰਮੇ
ਹੈਂ ਤੇ ਵਧਾਈਆਂ ਵਿੱਕੀ ਨੂੰ ਬਲਾ।
ਵਧਾਈਆਂ ਦੇਤੀਆਂ ਸਾਰਿਆਂ ਨੂੰ
ਤੇ ਤੀਆਂ ਠੀਕ ਹੈ।
ਡੋਰ ਪਰੇਸ਼ਾਨ ਜਗ੍ਹਾ ਤੇ
ਡੌਨ ਨੂੰ ਫਿਕਰ ਪਿਆ ਵਾ ਵਿਆਹ ਆ ਗਿਆ ਵਿਚਾਰੇ ਦਾ।
24 ਤਰੀਕ ਦਾ ਨਾ ਵਿਆਹ?
ਡੌਨ ਵੀਰੇ ਟੈਨਸ਼ਨ
25 ਦਾ।
ਅੱਛਾ ਅੱਛਾ
ਕਾਦੀ ਲੰਦਾ ਲਾਵਾਂਗੇ ਮਹਿਫਲਾਂ ਜੇ ਤੂੰ ਬਸ ਇਹ ਤਾਂ ਕਾਰਡ ਤਾਂ ਭੇਜ ਦਿੱਤਾ।
ਹੈਪੀ ਦੇ ਦੇ।
ਜੈਸੇ ਨਾ ਉਹਨਾਂ ਦੇ ਚੰਕਰ ਨਾਲ ਹੋਰ ਪਾ ਥੋੜਾ ਜਿਹਾ ਉਹ ਨਾ ਪੱਟ ਨਹੀਂ ਹੋ ਰਿਹਾ।
ਹੋਰ ਪਾ ਦੇ ਫਿਰ ਪਾ ਦੇ ਥੋੜਾ ਥੋੜਾ
ਉਹ ਕਰ ਲੈਣ ਗਏ ਤਾਂ ਹੀ ਦੂਜੀ
ਅੱਛਾ।
ਫਰਿੱਜ 'ਚ ਪਿਆ ਹੋਣਾ ਨਾ ਬਰਫ ਜੰਮੀ।
ਚਲੋ ਦੋ ਕੁ ਮਿੰਟ ਤੱਕ ਮਿਲਦੇ ਹਾਂ ਜੀ ਫਿਰ ਦੁਬਾਰੇ। ਹਾਂਜੀ ਕਿਆ ਬੋਲਦੇ ਮੇਰੇ ਬੱਤੇ?
ਹੈਪੀ ਹੱਟ ਤੇਰੀ ਦੀ। ਉੱਥੇ ਖੜ ਕੇ ਖਾ ਲੂੰਗੀ
ਹਾਂ ਵੀ ਭਗਤਾ ਕਿਵੇਂ ਆ ਫਿਰ?
ਠੀਕ ਆ ਜੀ।
ਦੱਸਤਾ ਸਵਾਦ ਕਿਹੋ ਜਿਹਾ ਫਿਰ ਇਹਦਾ? ਇਹ
ਤਾਂ ਮਿੱਠਾ ਹੋਇਆ ਫਿਰ ਤਾਂ ਮੈਂ
ਮਿਰਚਾਂ ਬਹੁਤ ਆਈਆਂ ਵੀ।
ਪਰ ਤੂੰ ਤਾਂ ਕੌੜਾ ਕੌੜਾ ਖਾਣਾ ਪੀਣਾ ਹੀ ਲਿਆ ਹੋਇਆ। ਅੱਜ ਮਿੱਠਾ ਹੀ ਮਿੱਠਾ ਹੋ ਗਿਆ ਹੈ। ਇਹ ਬੋਲਦਾ ਨਹੀਂ ਕੁਝ ਵੀ।
ਮੂੰਹ ਬੰਦੇ ਰਹਿ ਗਿਆ।
ਕਿ
ਹਾਂ ਹਾਂ।
ਲਓ ਜੀ ਬਾਬਾ ਜੀ। ਕੇਕ ਬੜਾ ਸਵਾਦ ਹੈ।
ਪੱਕੀ ਗੱਲ ਹੈ?
ਪੱਕੀ ਜੀ ਪੱਕੀ ਕੱਚੀ ਦਾ ਮੈਂ ਕਦੇ ਕਰਦਾ ਨਹੀਂ।
Good job ਨਾ ਨਾ ਕਰ ਤਾਂ ਕੱਚੇ
ਕਰੂੰਗਾ ਪੱਕੀ ਉਹ ਕਰੂੰਗਾ। ਆ ਠੰਡਾ ਵੀ ਕਹਿੰਦੇ ਗੈਲ ਨੂੰ।
ਅੱਛਾ ਠੀਕ ਹੈ।
ਇੱਕ ਘੁੱਟ ਠੰਡੇ ਦਾ ਨਾਲ ਨੂੰ।
ਹਾਂ ਉਹ ਕਰਦ ਮਿਲ ਗਈ ਕਿ ਨਹੀਂ ਵਿੱਕੀ ਹਾਂ
ਲੋ ਕਰ ਦੇ ਕਿਆ ਏਦਾਂ
ਤੇ ਇਹਨਾਂ ਨੇ ਮੈਨੂੰ ਲੱਗਦਾ ਫਰਿੱਜ 'ਚ ਜ਼ਿਆਦਾ ਟਾਈਮ ਰੱਖਤਾ ਕਾਂਡੀ ਨਾਲ ਹੀ ਕੱਟਣਾ ਪੈਣਾ ਹੈ। ਕਾਂਡੀ ਨਾਲ ਵੀ ਨਹੀਂ ਜਾਂਦਾ ਥੱਲੇ ਨੂੰ ਮੈਨੂੰ ਲੱਗਦਾ ਟੇਸੀ ਦੀ ਸੱਟ ਮਾਰ ਥੱਲੇ ਤਾਂ ਬਰਫ਼ ਹੀ ਜੰਮੀ ਪਈ ਆ।
ਜੈਸਮੀਨ ਨੇ ਪੁੱਤ ਇਹਨੂੰ ਖਿਲਾ ਆਪਣੇ।
ਨਾਲ ਖੜਾ ਕੇ
ਹਾਂ ਚਲੋ ਇਹ ਤਾਂ ਬਰਫੇ
ਤਾਂ ਹੀ ਨਹੀਂ ਤੇ ਟੁੱਟਦਾ ਹੋਣਾ ਉਹ।
ਆ ਜਾ
ਜੰਮੀ ਪਈ ਆ ਇਹਦੀ
ਥੱਲੇ ਬਹਿ ਜਾ ਚਾਹੇ ਚੌਂਕੜੀ ਤੇ ਹਾਂ ਇੱਧਰ ਬਹਿ ਜਾ।
ਜਾਓ।
ਆਹ ਤਾਂ ਬਰਫੇ ਜੰਮੀ ਪਈ ਯਾਰ ਨਾ।
ਪੱਕੀ ਗੱਲ ਹੈ?
ਹਾਂ।
ਲੈ ਮੈਂ ਚੈੱਕ ਕਰਕੇ ਦੇਖਿਆ ਵੀ ਬਰਫੇ ਹੈ।
ਆ ਜਾ ਛੇਤੀ
ਹਾਂ ਹਾਂ ਲੈ
ਹਾਂ ਲੈ ਬਰਫ ਟਾਈਪ ਆ ਹਾਂ ਬਰਫ ਜੰਮੀ ਹੋਇਆ।
ਸ਼ੂਗਰ ਵਾਲਾ ਇੰਨਾ ਮਿੱਠਾ ਨਹੀਂ ਖਾਂਦਾ ਹੁੰਦਾ। ਦੀਦੀ ਨੂੰ ਤਾਂ ਦੇ ਦੋ।
ਆਹ ਪਤਾ ਨਹੀਂ ਕਿਆ ਮੰਗੀ ਜਾਂਦੀ ਆ ਉਹ।
ਇਹਨੂੰ ਕੇਕ ਦੇ ਦੋ।
ਵੀ ਸੱਚੀਓ ਉਹ ਬਰਫੇ ਜੰਮ ਗਈ।
ਸਾਨੂੰ ਤਾਂ ਜੀ ਸਾਨੂੰ ਤਾਂ ਕਾਂਡੀਆਂ ਟੇਸੀਆਂ ਵਿੱਚ ਕੰਮ
ਇਹਨੂੰ ਕਿਆ ਹੋ ਗਿਆ?
ਅਹ ਕੁਛ ਨਹੀਂ ਉਹ ਲੈ ਜੂੰਗੇ ਘਰ ਨੂੰ।
ਆਹ ਨਹੀਂ ਨਾ ਖੁਰਪੀ ਰੱਖ
ਤਾਂ ਮੈਂ ਖਾ ਲਾ ਅਸੀਂ ਖਾਉਂਗੇ ਜੀ ਸ- ਸਵੇਰ ਤੋਂ ਲੈ ਕੇ ਸ਼ਾਮ ਤੱਕ ਕਾਂਡੀ ਟੇਸੀਆਂ ਨਾਲੇ ਖੇਲਦੇ ਹੋਰ
ਹਾਂ ਹੋਰ ਕਿਆ।
ਆਉ ਮੈਂ ਮਿੱਠਾ ਇੱਥੇ ਤੇ ਪਤਾ ਲੱਗਦਾ ਵੀ ਸਾਡੇ ਚ ਲੜਾਈ ਜਮਾ ਤੇ ਨਹੀਂ ਹੁੰਦੀ।
ਕਰਨਾ ਪਾਪਾ ਜੋਗਾ ਰੱਖ ਦੇ ਘਰ ਲੈ ਜੂੰਗੇ
ਕਿਆ ਹੁਣ ਜਦ ਉਰੇ ਹੁੰਦੇ ਖਾ ਲੈਂਦੇ ਉਹ।
ਬਈ ਮਿੱਠਾ ਦੱਸੋ ਕਿੰਨਾ ਗਾ?
ਉਹ ਲੈ ਕੇ ਜਾਣਾ
ਮਿੱਠਾ ਤਾਂ ਬਹੁਤ ਨਹੀਂ ਹੈਗਾ।
ਬਹੁਤ ਜ਼ਿਆਦਾ ਮਿੱਠਾ ਦੇਖ ਲਓ ਸੁਣ ਲਓ ਆਪਣੀ
ਨਹੀਂ ਆ
ਇਹ ਨਾ ਇਹ ਨਾ ਕਹੋ ਮੈਂ ਸਪੈਸ਼ਲ ਕਿਹਾ ਲੋ ਲੋ ਵਾਲਾ ਚਾਹੀਦਾ ਉਹਨਾਂ ਨੂੰ ਦਿੱਤਾ।
ਲੜਾਈ ਨਹੀਂ ਹੁੰਦੀ
ਹੂੰ ਲੈ।
ਉਹ ਪਾਪਾ ਦੀ ਚੜ ਜਾ ਗੋਦੀ ਡੈਡੀ ਦੀ ਚੜ ਜਾ ਡੈਡੀ ਦੀ ਗੋਦੀ ਚੜ ਜਾ।
ਲੈ ਬਾਈ ਕਾਂਡੀਆਂ ਟੇਸੀਆਂ ਕਰਤੀਆਂ ਬੇਲੀਆਂ ਨਾਲਾ ਪੁੱਤ ਠੰਡਾ ਪੀ ਲੈ ਉਹ ਠੰਡਾ ਹੂੰ ਉਹ ਕਿਹੜਾ ਰਹਿ ਗਿਆ ਠੰਡਾ ਤੇ ਬਗੈਰ ਪਾ ਲਾ ਪਾ ਪਾ ਛੇਤੀ ਕਰ ਬੇਲਾ ਕਰ ਗਲਾਸ।
ਹਾਂ ਚਲੋ ਹੁਣ ਮੈਂ ਵੀ ਖਾ ਲਵਾਂ ਜੀ ਤੋਂ ਬਾਅਦ ਮਿਲਦੇ ਜੀ 2 ਮਿੰਟ ਬਾਅਦ ਹੁਣ ਕਾਂਡੀਆਂ ਟੇਸੀਆਂ ਵੀ ਸਾਈਡ 'ਤੇ ਰੱਖ ਲੈਣੀਆਂ ਅਸੀਂ।
ਇਹ ਜਿਹੇ ਪ੍ਰੋਗਰਾਮ ਚਾਹੀਦੇ ਦੇਖ ਕੰਮ ਵੀ ਨਹੀਂ ਰੁਕਿਆ।
ਹਾਂ।
ਹਾਂ
ਔਰ ਜਾਂ ਉਹ ਵੀ ਮਨਾ ਹੋ ਗਈ ਮੈਰਿਜ ਐਨਵਰਸਰੀ ਵੀ ਮਨਾ
ਉਹ ਪਰ ਹੁਣ ਕੋਈ ਨਾ ਤਾਂ ਗਿਫਟ ਵੀ ਲੈਣਾ ਹਜਾ ਮੈਂ ਦੇਖ ਲਓ।
ਆ ਤੈਨੂੰ ਗਿਫਟ ਚ ਇੱਕ ਠੰਡੇ ਦਾ ਗਲਾਸ ਦੇਤਾ ਅੱਜ ਜਾ ਐਸ਼ ਕਰ।
ਹਾਂ ਡੰਡਾ ਤਾਂ ਮੈਂ ਹੀ ਲੈ ਕੇ ਆਈ ਆ।
ਐਸ਼ ਕਰ ਜਾ ਫੜ ਬਈ।
ਪੀਲਾ ਡੁੱਲ ਜਾਣਾ ਪੀਲਾ ਡੁੱਲ ਜਾਣਾ ਉਹ ਕਰਨ ਵੀ ਨਾ ਅਕਲ
ਬਸ ਕਰੋ ਬਸ ਕਰੋ ਉਹ ਹੈਲੋ।
ਹੂੰ। ਹਾਂ।
ਬਸ ਕਰੋ।
ਕਾਹਨੂੰ ਬਸ ਕਰਾਂ?
ਆ ਜਿਹੜੀ ਕੇਕ ਨੂੰ ਦੋ ਮਾਰਿਆ।
ਹਾਂ ਦੋ ਚਮਚਿਆਂ ਨੂੰ ਦੋ ਦੱਸੀ ਜਾਂਦੀ ਆ।
ਬਸ ਕਰੋ ਬਸ ਕਰੋ ਮੇਰੇ ਵੱਲ ਮੁ- ਮੁੱਦੇ ਨਜ਼ਰ ਰੱਖਦੇ ਹੋਏ।
ਇਹ ਫਿਰ ਲੈ ਕੇ ਵੀ ਨਾ ਖਾਤਰ ਮੁੱਦੇ ਨਜ਼ਰ ਰੱਖ।
ਹਾਂ
ਇੱਕ ਗੱਲ ਤਾਂ ਦੇਖੋ ਲੈ ਕੇ ਵੀ ਇਹਨਾਂ ਨੂੰ ਆਏ ਹੁਣ ਆਪਾਂ ਖਵਾਉਂਦੇ ਚੰਗਾ ਲੱਗਦੇ ਨਹੀਂ ਉਹ ਤੁਹਾਡੀ ਗੱਲ ਬਿਲਕੁਲ ਸਹੀ ਆ।
ਜੈਸਮੀਨ ਆਏ ਨਹੀਂ ਜੇ ਤੇਰੇ ਪਾਪਾ ਨੇ ਨਾ
ਲੋ ਜੀ ਅਹ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਤੇ ਬਿਮਾਰ ਨਹੀਂ ਹੋਇਆ
ਤੁਸੀਂ ਸਾਨੂੰ ਇੰਨੇ ਵਧੀਆ ਵਧੀਆ ਕਮੈਂਟਾਂ ਦੇ ਵਿੱਚ ਕੰਗ੍ਰੈਚੁਲੇਸ਼ਨ ਬਹੁਤ ਕਮੈਂਟ ਕਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਚ- ਰੀਤ ਡੋਲੂਗੀ ਇਹਨੇ ਝਟਕਾ ਲੱਗਿਆ ਨੂੰ ਜਾਂ ਗੈਸ ਜੀ ਲੱਗੀ ਨਾ ਉਹਦੀ ਜਾ ਕੇ।
ਨਾ ਮੇਰੇ ਕੋ ਪੀਤਾ ਦੋ ਤਿੰਨ ਵਾਰ ਪੀ ਲਿਆ ਨਾ ਅੱਧਾ ਗਲਾਸ ਤਾਂ ਮੇਰੇ ਕੋ ਪੀ ਗਈ ਇਹ।
ਮੈਂ ਤਾਂ ਲੱਗਿਆ ਹੀ ਤੇ ਕਹਿਣ ਵੀ ਬਹੁਤ ਬਹੁਤ ਧੰਨਵਾਦ ਬਹੁਤ ਵਧੀਆ ਸਬਜ਼ੀ ਬਣੀ ਹੋਈ ਸੀ।
ਸਬਜ਼ੀ ਸੁਬਜੀ ਤੇ ਤਾਂ ਕੋਈ ਨਹੀਂ।
ਮੈਨੂੰ ਆਏ ਲੱਗਿਆ ਵੀ ਆਏ ਲੱਗਿਆ ਤੂੰ ਕਹਿਣ।
ਹੁਣ ਅਸੀਂ ਅਗਲੇ ਫਾਰਮੇ ਭਰ ਕੇ ਆਉਨੇ ਆ ਉਹਦੇ ਬਾਅਦ ਤੁਸੀਂ ਰੋਟੀ ਪਾਣੀ ਬਣਾ ਕੇ ਰੱਖਿਓ ਨਹਾ ਨੂੰ ਕੇ ਫਿਰ ਆਪਾਂ ਪ੍ਰਸਾਦਾ ਛਕ ਕੇ ਸੌਂ ਜਾਂਗੇ।
ਹਾਂ।
ਜਾਣਾ ਅਸੀਂ।
ਕਿੱਥੇ ਨੂੰ?
ਚਾਚੂ ਨਾਲ ਗੱਲ ਹੋਈ ਵੀ ਸਾਡੀ।
ਹਾਂ ਹਾਂ
ਵਿੱਕੀ ਵਾਅਦੇ ਕਰਦਾ ਫਿਰੀ ਜਾਂਦਾ ਮੈਂ ਤਾਂ ਕੁਛ ਨਹੀਂ ਕਹਿੰਦੀ।
ਆ ਲੈ ਪੀ ਲੈ ਪੁੱਤ। ਮੈਂ ਕੋਈ ਵਾਅਦਾ ਨਹੀਂ ਕਰਾਂ ਜੀ। ਅਹ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਅਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਓਕੇ ਬਾਏ।
ਲੈ bye।
Bye
Bye bye bye bye bye ਕਾਂਡੀਆਂ ਟੇਸੀਆਂ ਦੇ ਨਾਲ ਖਾਦਾ ਅਸੀਂ ਅੱਜ।
ਕੇਕ।